ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਮਾਰਨਿੰਗ ਵਲੌਗ ਦੀ ਸਟਾਰਟਿੰਗ। ਇੱਥੇ ਲੱਗੀ ਸੀ ਜੀ ਪੰਜੀਰੀ ਰਲਾਉਣ, ਕਿਉਂਕਿ ਉਸ ਦਿਨ ਗਜਰੇਲਾ ਤਾਂ ਬਣਾ ਲਿਆ ਸੀਗਾ ਥੋੜ੍ਹਾ ਜਿਹਾ ਫਤਿਹ ਕਰਕੇ, ਕਿਉਂਕਿ ਫਤਿਹ ਨੂੰ ਕਾਫੀ ਸੀਗਾ ਨਾ ਵੀ ਮੰਮਾ ਥੋੜ੍ਹਾ ਗਜਰੇਲਾ ਬਣਾਇਓ। ਇੱਥੇ ਲੱਗੇ ਸੀ ਜੀ ਪੰਜੀਰੀ ਬਣਾਉਣ, ਕਿਉਂਕਿ ਫੇਰ ਐਂ ਹੋ ਜਾਣਾ ਵੀ ਜਿਵੇਂ ਛੁੱਟੀਆਂ ਹੋ ਜਾਂਦੀਆਂ ਨੇ ਨਾ, ਫਿਰ ਉਹਨਾਂ ਦੇ ਵਿੱਚ ਵੀ ਐਂ ਹੁੰਦਾ ਵੀ ਜਿਵੇਂ ਕਈ ਵਾਰ ਮੰਮੀ ਨੇ ਜਾਣਾ ਹੁੰਦਾ ਜਾਂ ਜਿਵੇਂ ਹੁਣ ਅਸੀਂ ਛੁੱਟੀਆਂ 'ਤੇ ਜਾਣਾ ਹੁੰਦਾ ਏ, ਉਹਦੇ ਕਰਕੇ ਫਿਰ ਇਹ ਸੀਗਾ ਵੀ ਚੱਲ ਅੱਜ ਸਵੇਰੇ ਸਵੇਰੇ ਪਹਿਲਾਂ ਪੰਜੀਰੀ ਰਲਾਉਂਦੇ ਹਾਂ। ਹਜੇ ਤਾਂ ਫਿਲਹਾਲ ਥੋੜ੍ਹੀ ਜਿਹੀ ਰਲਾਈ ਸੀਗੀ ਵੀ ਚਲੋ ਹੈ ਨਾ, ਕਿਉਂਕਿ ਫਿਰ ਜਾਣ ਆਉਣ ਜਿੱਦਾਂ ਹੋ ਜਾਂਦਾ ਵੀ ਇੰਨੀ ਜ਼ਿਆਦਾ, ਜਿਵੇਂ ਹੁਣ ਪਹਿਲਾਂ ਨਾਲੋਂ ਵੈਸੇ ਵੀ ਚੀਜ਼ਾਂ ਦਾ ਫਰਕ ਪਈ ਜਾਂਦਾ ਨਾ, ਖਾਣ ਪੀਣ ਦੇ ਵੀ ਫਰਕ ਪਈ ਜਾਂਦੇ ਨੇ ਜੀ। ਚੁੱਲ੍ਹੇ 'ਤੇ ਤਾਂ ਕਰਕੇ ਬਣਾਉਣ ਲੱਗੇ ਸੀਗੇ ਵੀ ਥੋੜ੍ਹੀ ਜਿਹੀ ਹੈ ਨਾ ਸਲੋਅ ਜਿਹੀ ਅੱਗ 'ਤੇ ਵਧੀਆ ਹੋ ਜਾਂਦੇ ਆ ਜੀ, ਨਾਲੇ ਬੈਠੇ ਆਰਾਮ ਜਿਹੇ ਨਾਲ ਹੈ ਨਾ ਭੁੰਨ ਲੈਂਦੇ ਹਾਂ। ਆਟਾ ਮੈਂ ਭੁੰਨ ਲਿਆ ਸੀਗਾ। ਆਟਾ ਭੁੰਨ ਕੇ ਜੀ ਆਪਣੇ ਨਾ ਥੋੜ੍ਹਾ ਜਿਹਾ ਮਿਕਸੀ ਦਾ ਕੰਮ ਹੋਣ ਵਾਲਾ ਸੀ, ਜਿਹੜੇ ਮਿਕਸੀ ਦੇ ਕੱਪ ਨੇ ਨਾ ਉਹ ਥੋੜ੍ਹਾ ਜਿਹਾ ਸੈੱਟ ਜਿਹਾ ਕਰਵਾਉਣ ਵਾਲਾ, ਉਹਨੂੰ ਕੁਛ ਹੋਇਆ ਹੋਇਆ ਖਰਾਬ ਜਿਹਾ, ਉਹ ਸਹੀ ਨਹੀਂ ਹੈਗਾ। ਉਹਦੇ ਕਰਕੇ ਨਾ ਬਸ ਜਿਵੇਂ ਪਹਿਲਾਂ ਸੁਬਾਹ ਇਹ ਸੀਗਾ ਕੱਟ ਲਿਆ ਸੀਗਾ ਜਿਹੜਾ ਡਰਾਈ ਫਰੂਟ ਵਗੈਰਾ ਪਾਉਣੇ ਸੀਗੇ, ਉਹ ਬਰੀਕ ਕੱਟ ਕੇ ਵਿੱਚ ਪਾ ਲਏ ਸੀ। ਫਿਰ ਆਟਾ ਭੁੰਨ ਕੇ ਉਹਦੇ ਉੱਪਰ ਥੋੜ੍ਹਾ ਜਿਹਾ ਜਿਹੜੇ ਡਰਾਈ ਫਰੂਟ ਸੀਗੇ ਉਹਨਾਂ ਨੂੰ ਸੇਕ ਲਵਾ ਲਿਆ ਸੀਗਾ। ਸੇਕ ਲਵਾ ਕੇ ਫਿਰ ਬੂਰਾ ਉਹਨੂੰ ਸੇਕ ਤੋਂ ਉਤਾਰ ਕੇ ਹੀ ਪਾਇਆ ਸੀ ਉਹਦੇ ਵਿੱਚ, ਕਿਉਂਕਿ ਬੂਰਾ ਵੀ ਥੋੜ੍ਹਾ ਜਿਹਾ ਸਾ ਮਤਲਬ ਮਿੱਠਾ ਹਿਸਾਬ ਜਿਹੇ ਦਾ ਹੀ ਰੱਖਿਆ ਸੀਗਾ ਵੀ ਫਿਰ ਐਂ ਹੁੰਦਾ ਜੀ ਜਿਵੇਂ ਚਾਹ ਦੁੱਧ ਨਾਲ ਲੈਣੀ ਆ ਨਾ ਪੰਜੀਰੀ, ਉਹ ਵਿੱਚ ਮਿੱਠੀ ਹੋ ਜਾਂਦੀ ਆ, ਫਿਰ ਜ਼ਿਆਦਾ ਮਿੱਠਾ ਵੀ ਨਹੀਂ ਵਧੀਆ ਲੱਗਦਾ।
ਮੈਂ ਆਹ ਸਾਗ ਸਵਾਦ ਲੱਗਦਾ ਹੁੰਦਾ ਜਿਹੜਾ ਆਹ ਵਾਲਾ।
ਹਾਂ, ਉੱਪਰਲਾ ਉੱਪਰਲਾ ਬਹੁਤ ਵਧੀਆ ਬਣਦਾ ਇਹ ਤਾਂ, ਕੜਾਹ ਵਾਂਗੂ ਬਣਦਾ ਇਹ ਤਾਂ।
ਹਨਾ? ਨੇ ਨਾ ਇਹਨਾਂ ਦਾ ਟੇਸਟ ਹੀ ਨਹੀਂ ਲੱਗਦਾ। ਮੈਂ ਸਾਗ ਤੋੜਨ 'ਚ ਸਭ ਤੋਂ ਸਲੋ ਆ।
ਬਸ ਆਹ ਤਾਂ ਬਹੁਤ ਆ ਭਾਈ।
ਬਸ ਬੋਲਣ ਬੋਲਣ 'ਚ ਨਹੀਂ।
ਮੇਥੇ ਯਾਰ ਬਾਥੂ, ਉਹ ਮੇਥੇ ਯਾਰ ਪਾਲਕ ਦੇ, ਪਾਲਕ ਵੀ ਹਿਸਾਬ ਦਾ ਪਾ।
ਹੈਂ? ਮੈਂ ਕਿਹਾ ਤੁਸੀਂ ਵੀ ਤਾਂ ਕਹੋਗੇ, ਮੈਂ ਆਪੇ ਕਹਿ ਦਿੰਦੀ ਹਾਂ ਵੀ ਬੋਲਣ 'ਚ ਨਹੀਂ ਸਲੋ ਹੈਗੀ, ਸਾਗ ਤੋੜਨ 'ਚ।
ਮੇਥੇ ਵੱਢ ਲਓ ਤਾਂ ਤੋੜਨਾ ਨੂੰ।
ਨਾ ਦੂਜੇ ਲੋਟ ਆਪਾਂ ਤਾਂ ਵੱਢ ਕੇ ਹੀ ਲੈ ਜਾਂਗੇ।
ਇੱਥੇ ਨਹੀਂ ਹੈਗੇ ਹੁਣ, ਇੱਧਰੋਂ ਇੱਧਰੋਂ ਵੜ ਖਾ।
ਫਿਰ ਬਹੁਤ ਆ ਤਾਂ ਸਰੋਂ ਤਾਂ ਹਨਾ। ਪਾਲਕ ਔਰ ਮੇਥੇ ਦੇਖ ਲਈਏ, ਪਾ ਲਈਏ ਕਿ ਕੱਢ ਕੋ ਕੱਢ ਲਈਏ, ਹੋਰ ਤੋੜ ਲਈਏ।
ਪਾਲਕ ਮੇਥੇ ਫਿਰ ਮੇਥੀ। ਕੀ ਚੀਜ਼?
ਵਿੱਚੋਂ ਨਿਕਲੂਗੀ ਸਰੋਂ ਦੀ। ਮਾੜਾ ਮੋਟਾ
ਤੋੜ ਲਈ।
ਇਹ ਦੇਖ।
ਇਹ ਤਾਂ ਕਿਤੇ ਹੋਇਆ ਬੇਵਾ ਨੂੰ ਤਾਂ ਨਹੀਂ ਜੀ ਉਹ।
ਚੱਲ ਛੱਡੋ, ਆਪਾਂ ਕਿਸੇ ਦੀ ਗੱਲ ਨਹੀਂ ਕਰਿਆ ਹਾਂ।
ਸਾਨੂੰ ਬਹੁਤ ਪਾਤੂ ਮੱਥੇ ਵਿੱਚ।
ਅੱਗੇ ਆਪਣੇ ਬਾਥੂ ਬਹੁਤ ਹੋ ਜਾਂਦਾ, ਕਈ ਬੂਝੇ ਜਿਹੇ ਖੜੇ ਸੀਗੇ।
ਕਹਿੰਦਾ ਉੱਥੇ ਬੱਚੇ ਤੋੜ ਲਿਆ ਮੈਂ।
ਚੱਲ ਮੰਮੀ ਨੂੰ ਤਾਂ ਜੀ ਗਰਮੀ ਚੜਿਆ ਹੀ। ਚਕਾ ਤਾਂ ਦੋ।
ਮੈਂ ਕਿਹਾ ਤੋੜ ਲੈ ਬਾਥੂ ਅੰਦਰ ਵੀ ਤਾਂ, ਆਹ ਮੇਥੇ ਅੰਦਰ ਵੀ ਤਾਂ ਜਾ ਕੇ ਤੋੜਾਂਗੇ।
ਮੈਂ ਤੂੰ ਵੀਡੀਓ ਬਣਾ, ਮੈਂ ਮੈਂ
ਲਿਆਓ ਮੈਂ ਫੜਦੀ ਹਾਂ ਇਹਨੂੰ।
ਹੂੰ।
ਕੈਮਰਾਮੈਨ ਫੋਕਸ।
ਇਹ ਨਹੀਂ ਹੱਥ ਹੁੰਦੀ।
ਤੁਸੀਂ ਵੱਢ ਲਓ,
ਲਿਆਓ ਲਿਆਓ।
ਵੱਡੇ ਵੇ ਫੇਰ ਬੈਠਾਂਗੇ ਉੱਥੇ।
ਅਸੀਂ ਸਮਾਰ ਕੇ ਦੇਵਾਂਗੇ, ਤੁਸੀਂ ਨਾਲ ਦੀ ਨਾਲ ਕੱਟ ਦਿਓ।
ਧੋ ਉਹ ਕੱਢ ਹੱਥ ਧੋਣਾ ਬਾਅਦ ਚ,
ਬਾਅਦ ਵਿੱਚ ਧੋ ਦਾਂਗੇ, ਬਾਅਦ ਚ ਧੋ ਦਾਂਗੇ, ਫਿਰ ਉਹ ਤਾਂ ਟਾਈਮ ਲੱਗ ਜਾਣਾ ਬਾਅਦ।
ਧੋ ਕੇ ਟੋਕਰੀ ਚ ਨਿਚੋੜ ਲਿਓ ਪਾਣੀ ਉਹਨਾਂ ਦਾ ਹਨਾ।
ਲੈ ਕੇ ਇੱਧਰ ਲੈ ਕੇ ਆਏ ਨੇ।
ਮੰਮੀ ਦੇ ਗੋਡੇ ਦੁਖਣ ਲੱਗ ਜਾਂਦੇ ਨੇ।
ਓਹੋ, ਉਹ ਲੈ ਕੇ ਆਏ ਹੋਣਗੇ।
ਕੀ ਉਹ ਕੀ
ਜਨਰੇਟਰ
ਜਨਰੇਟਰ ਨਹੀਂ, ਉਹ ਉਹ ਕੜਾ, ਉਹ ਕੜਾਹ, ਕਿਤੇ ਕੜਾਹ ਲਾਉਣਗੇ ਨਾ ਅੱਜ।
ਬਾਲਣ ਇਕੱਠਾ ਕਰਦੇ ਪਏ ਸੀ। ਆਹ
ਇਹ ਤਾਂ ਉੱਥੇ ਨੂੰ ਚੱਲਣਗੇ ਬੜਾ ਭੱਟੂ ਵਾਲੇ ਨੇ।
ਮੰਮੀ ਹਾਜਮੁੱਲਾ ਲੈ,
ਬਾਥੂ ਆ।
ਮੰਮੀ ਹਾਜਮੁੱਲਾ ਲੈ। ਇੰਨਾ ਤਾਂ ਇਹ ਨਹੀਂ ਪਤਾ ਹੈਗਾ ਵੀ ਸਮਾਰਨ ਲੱਗੇ ਵਿੱਚ ਪੱਤਿਆਂ ਦੇ ਗਿਰ ਜਾਵੇ।
ਚਲੋ
ਉਹ ਕੀੜੇ ਹੀ ਲੈ ਗਏ, ਬਿੰਨਾ ਵੀ ਰੱਖਿਆ ਸੀ ਇੱਥੇ।
ਜਿਹੜਾ ਉਰੇ ਸੀ ਆਪਣੇ ਬੂਝਾ ਜਿਹਾ ਬਹੁਤ ਭਾਰੀ, ਉਹ ਵੀ ਉਹ ਹੋ ਗਿਆ।
ਕਹਿੰਦੀ ਇੱਕ ਦਿਨ ਕਿਰਨ ਵਾਲੀ ਮੰਮੀ ਕਹਾ, ਕਹਿੰਦੀ ਬਾਥੂ ਦਾ ਵੀ, ਮੈਂ ਕਿਹਾ ਨਹੀਂ ਉਹ ਨਹੀਂ ਭਾਈ।
ਬਸ ਜੀ ਸਾਗ ਤੋੜ ਲਿਆਂਦਾ ਸੀ, ਤਾਂ ਸਾਗ ਤੋੜ ਕੇ ਲਿਆ ਕੇ ਫਿਰ ਇੱਥੇ ਲੱਗ ਗਏ ਸੀ ਸਮਾਰਨ, ਕਿਉਂਕਿ ਫਿਰ ਇਹ ਸੀਗਾ ਵੀ ਜੇ ਸਮਾਰ ਕੇ ਜੀ ਧੋ ਕੇ ਹੈ ਨਾ ਵੀ ਬਾਅਦ ਵਿੱਚ ਕੱਟ ਕੇ ਪਾਵਾਂਗੇ ਨਾ, ਫਿਰ ਉਹਨੂੰ ਟਾਈਮ ਲੱਗ ਜਾਂਦਾ ਹੁੰਦਾ ਏ, ਕਿਉਂਕਿ ਉਹਨੇ ਸੁੱਕਣ ਨੂੰ ਵੀ ਟਾਈਮ ਲੈਣਾ ਸੀਗਾ। ਤਾਂ ਕਰਕੇ ਫਿਰ ਇਹ ਸੀਗਾ ਵੀ ਅੱਜ ਕਟਿੰਗ ਪਹਿਲਾਂ ਕਰ ਲੈਂਦੇ ਹਾਂ, ਸਮਾਰ ਕੇ ਕਟਿੰਗ ਕਰ ਲਾਂਗੇ। ਕਟਿੰਗ ਕਰਨ ਤੋਂ ਬਾਅਦ ਹੀ ਧੋ ਧੋ ਕੇ ਜੇ ਹੈ ਨਾ ਮਤਲਬ ਸਮਾਰ ਕੇ ਚਲੋ ਨਿਚੋੜ ਕੇ ਜੇ ਪਾ ਲਾਂਗੇ ਵੀ ਉਹ ਛੇਤੀ ਹੋ ਜੂਗਾ, ਨਹੀਂ ਤਾਂ ਫਿਰ ਟਾਈਮ ਲੱਗ ਜਾਣਾ ਸੀਗਾ, ਕਿਉਂਕਿ ਜੀ ਫਿਰ ਜਾਣਾ ਸੀਗਾ ਆਪਾਂ, ਜਾਣ ਕਰਕੇ ਫਿਰ ਕਾਹਲੀ ਸੀਗੀ ਵੀ ਤਾਂ ਕਰਕੇ ਚਲੋ ਵੀ ਇੰਨੀਆਂ ਵੀ ਸਾਗ ਬਣ ਜਾਵੇ, ਕਿਉਂਕਿ ਜੀ ਰੋਜ਼ ਨਾ ਕਾਫੀ ਦਿਨ ਹੋ ਗਏ ਸੀ ਹੁਣ ਤਾਂ ਬਣਾਇਆ ਹੀ ਨਹੀਂ ਸੀਗਾ, ਕਿਉਂਕਿ ਅੱਜ ਕੱਲ੍ਹ ਅੱਜ ਕੱਲ੍ਹ ਜੀ ਉਹ ਬਸ ਹੋਈ ਜਾਂਦੀ ਸੀ, ਕਈ ਵਾਰੀ ਕੋਈ ਨਾ ਕੋਈ ਹੋਰ ਕੰਮ ਕਾਰ ਹੋ ਜਾਂਦੇ ਨੇ ਕਦੇ ਵੈਸੇ, ਕਿਉਂਕਿ ਸਾਗ ਟਾਈਮ ਵੀ ਵੱਧ ਲੈ ਲੈਂਦਾ ਹੈ ਨਾ ਬਣਨ ਨੂੰ, ਵੀ ਕਈ ਘੰਟੇ ਚਾਹੀਦੇ ਹੁੰਦੇ ਨੇ। ਫਿਰ ਪਹਿਲਾਂ ਜਿਵੇਂ ਤੋੜਨਾ ਏ, ਸਮਾਰਨ ਨੂੰ, ਫਿਰ ਮਤਲਬ ਕਾਫੀ ਲੰਬਾ ਪ੍ਰੋਸੈਸ ਹੋ ਜਾਂਦਾ ਇਹ ਚੀਜ਼ਾਂ ਦਾ ਇਹ। ਤਾਂ ਕਰਕੇ ਫਿਰ ਅੱਜ ਕੁਛ ਥੋੜ੍ਹਾ ਜਿਹਾ ਡੇ ਵੀ ਬਿਜ਼ੀ ਜਿਹਾ ਹੀ ਸੀਗਾ ਨਾ, ਕੰਮਾਂ ਕਾਰਾਂ ਜਿਹਾ 'ਚ ਐਵੇਂ ਹੀ, ਜਿਵੇਂ ਹੁਣ ਪਹਿਲਾਂ ਹੋ ਗਿਆ ਸੀ ਕੰਮ ਕਾਰ ਜਿਹਾ, ਫਿਰ ਇੱਥੇ ਹੋ ਗਿਆ ਸੀਗਾ ਸਾਗ ਦਾ। ਅੱਜ ਤਾਂ ਜੀ ਫਿਰ ਬਸ ਇੱਥੇ ਹੋ ਗਿਆ ਸੀ, ਮੈਨੂੰ ਲੱਗਦਾ ਦੋ ਕੁ ਵਜ ਦੋ ਕੁ ਵਜੇ ਦਾ ਟਾਈਮ ਸੀਗਾ ਜੀ, ਬਸ ਦੋ ਕੁ ਵਜੇ ਨੂੰ ਆਲਣ ਪੈ ਗਿਆ ਸੀ ਆਪਣੇ, ਕਿਉਂਕਿ ਬਾਕੀ ਸਾਰੀ ਫੈਮਿਲੀ ਤਿਆਰ ਹੋਣ ਲੱਗ ਗਈ ਸੀਗੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮੈਂ ਆਲਣ ਪਾ ਦੇਵਾਂ, ਆਲਣ ਪਾ ਕੇ ਵੀ ਫਿਰ ਮੈਂ ਬਾਅਦ ਵਿੱਚ ਤਿਆਰ ਹੋਊਂਗੀ, ਵੀ ਉਨੀ ਦੇਰ 'ਚ ਮੈਂ ਕਿਹਾ ਵੀ ਚਲ ਤੁਸੀਂ ਤਿਆਰ ਹੋ ਜਾਓ, ਵੀ ਉਨੀ ਦੇਰ 'ਚ ਚੱਲ ਮੈਂ ਦਾ ਸਾਲ ਆਲਣ ਪਾ ਕੇ ਫਿਰ ਰੱਖ ਦੂੰਗੀ, ਕਿਉਂਕਿ ਇਹ ਹੋ ਜਾਂਦਾ ਵੀ ਫਿਰ ਜਿਵੇਂ ਕਿਤੇ ਜਾਣਾ ਹੈ ਨਾ, ਵੀ ਸਾਗ ਬਣਾ ਕੇ ਸਾਂਭਿਆ ਜਾਊ ਅਤੇ ਆ ਕੇ ਫੁਲਕੇ ਬਣਾ ਲਾਂਗੇ। ਉਹ ਟਾਈਮ ਦੇ ਅਕੋਰਡਿੰਗ ਆ ਜੀ ਹੈ ਨਾ, ਵੀ ਜੇ ਤਾਂ ਟਾਈਮ ਸਿਰ ਮੁੜਦੇ ਹਾਂ ਵਾਪਸ ਫਿਰ ਤਾਂ ਮੱਕੀ ਦੀਆਂ ਬਣਾ ਲਾਂਗੇ, ਨਹੀਂ ਤਾਂ ਫਿਰ ਕਣਕ ਦੀ ਬਣਾ ਕੇ ਅਸੀਂ ਤਾਂ ਖਾਣੇ ਪੈਣਗੇ, ਕਿਉਂਕਿ ਫਿਰ ਮੱਕੀ ਦੀਆਂ ਨੂੰ ਟਾਈਮ ਲੱਗ ਜਾਂਦਾ। ਕੁਛ ਚੁੱਲ੍ਹੇ 'ਤੇ ਜਿਵੇਂ ਬਣਾਉਂਦੇ ਹਾਂ, ਗੈਸ 'ਤੇ ਚਲੋ ਜੀ ਬਣਦੀ ਤਾਂ ਹੈਗੀ ਆ ਵੀ ਜਿਵੇਂ ਬਹੁਤ ਸਾਰੇ ਲੋਕ ਬਣਾ ਲੈਂਦੇ ਹੁੰਦੇ ਨੇ ਆਪ, ਕਿਉਂਕਿ ਜਿਨ੍ਹਾਂ ਦੀ ਜੀ ਚੁੱਲ੍ਹੇ 'ਤੇ ਆਦਤ ਬਣੀ ਹੈ ਨਾ, ਉਹਨਾਂ ਨੂੰ ਚੁੱਲ੍ਹੇ 'ਤੇ ਹੀ ਬਣਾਉਂਦੇ ਨੇ। ਗੈਸ 'ਤੇ ਜਿਵੇਂ ਰੋਟੀ ਮੱਕੀ ਦੀ ਬਣਾਉਂਦੇ ਹਾਂ ਜੀ, ਪਰ ਉਹ ਗੱਲ ਚੁੱਲ੍ਹੇ ਵਾਲੀ ਨਹੀਂ ਨਾ ਬਣਦੀ ਹੈਗੀ ਹੈ ਨਾ, ਉਹ ਚੀਜ਼ ਦਾ ਫਰਕ ਪੈ ਜਾਂਦਾ। ਤਾਂ ਕਰਕੇ ਫਿਰ ਇਹ ਆ ਵੀ ਅਗਰ ਲੇਟ ਹੋਏ ਫਿਰ ਤਾਂ ਜੀ ਗੈਸ 'ਤੇ ਹੀ ਬਣਾ ਕੇ ਹੈ ਨਾ, ਫਿਰ ਤਾਂ ਕਣਕ ਦੇ ਫੁਲਕੇ ਹੀ ਖਾਣੇ ਪੈਣਗੇ, ਨਹੀਂ ਤਾਂ ਫਿਰ ਮੱਕੀ ਦੀ ਬਣਾਵਾਂਗੇ। ਇਹ ਹੁਣ ਟਾਈਮ ਦੱਸੂਗਾ ਜੀ। ਮੈਂ ਆਲਣ ਪਾ ਲਿਆ ਸੀ, ਆਲਣ ਪਾ ਕੇ ਫਿਰ ਬਾਅਦ ਵਿੱਚ ਜਿਵੇਂ ਰਿੱਝਣ ਨੂੰ ਰੱਖਤਾ ਸੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀਗੇ ਫਤਿਹਗੜ੍ਹ ਸਾਹਿਬ, ਕਿਉਂਕਿ ਅੱਜ ਜੀ ਮਹੀਨਾ ਚੜ੍ਹਿਆ ਸੀਗਾ। ਕੁਛ ਇਹ ਹੋ ਜਾਂਦਾ ਵੀ ਜਿਵੇਂ ਹੁਣ ਇਹ ਸ਼ਹੀਦੀ ਦਿਨ ਆ ਗਏ ਜੀ, ਇਹਨਾਂ ਦਿਨਾਂ ਦੇ ਵਿੱਚ ਬਸ ਜਾਣੀ ਇਹ ਹੁੰਦਾ ਵੀ ਇਹ ਮਹੀਨੇ ਦੇ ਵਿੱਚ ਵੀ ਚਲੋ ਜੀ ਇੱਕ ਵਾਰੀ ਤਾਂ ਗੁਰੂ ਘਰ ਜਾ ਕੇ ਮੱਥਾ ਟੇਕ ਆਈਏ। ਇੰਨਾ ਜ਼ਿਆਦਾ ਹੀ ਮਤਲਬ ਸੰਗਤ ਆਈ ਹੋਈ ਸੀ ਜੀ ਅੱਜ ਤਾਂ ਨਾ ਵੀ ਬਿਲਕੁਲ ਹੀ ਜਿਵੇਂ ਨਾ ਸਵਾ ਦੇ ਮਤਲਬ ਸ਼ਹੀਦੀ ਦਿਨ ਹੁੰਦੇ ਨੇ, ਜਿਵੇਂ ਸਵਾ ਤਿੰਨ ਦਿਨ, ਉੱਦਾਂ ਹੀ ਐਂ ਲੱਗਦਾ ਸੀਗਾ ਵੀ ਇੰਨਾ ਜ਼ਿਆਦਾ ਇਕੱਠ ਸੀ ਸੰਗਤ ਦਾ ਵੀ ਕੋਈ ਅੰਦਾਜ਼ਾ ਹੀ ਨਹੀਂ ਸੀ, ਇੰਨਾ ਜ਼ਿਆਦਾ ਹੋਇਆ ਸੀ। ਪਰ ਇਹ ਸੀਗਾ ਵੀ ਜਿਵੇਂ ਲਾਈਨਾਂ ਤਾਂ ਜ਼ਰੂਰ ਲੱਗੀਆਂ ਹੋਈਆਂ ਸੀ, ਪਰ ਇਹ ਆ ਜੀ ਜਦੋਂ ਲਾਈਨਾਂ ਦੇ ਵਿੱਚ ਇੱਕ ਵਾਰ ਲੱਗ ਕੇ ਕਹਿੰਦੇ ਹੁੰਦੇ ਨੇ ਵੀ ਫਿਰ ਮੱਥਾ ਟੇਕਣ ਦੀ ਤਾਂ ਵਾਰੀ ਆ ਹੀ ਜਾਂਦੀ ਆ ਹੈ ਨਾ। ਸਾਨੂੰ ਵੀ ਕਈ ਘੰਟੇ ਲੱਗ ਗਏ ਸੀਗੇ ਮੱਥਾ ਟੇਕਣ ਨੂੰ। ਚਲੋ ਜੀ, ਪਰ ਇਹ ਸੀਗਾ ਮਨ ਦੇ ਵਿੱਚ ਨਾਲ ਇਹ ਸੀ ਵੀ ਚਲੋ ਮੱਥਾ ਟੇਕਿਆ ਗਿਆ, ਕਿਉਂਕਿ ਫਿਰ ਨੇੜੇ ਜਾ ਕੇ ਜੀ ਉਹਨਾਂ ਦਿਨਾਂ ਦੇ ਵਿੱਚ ਨਾ ਫਿਰ ਐਂ ਹੁੰਦਾ ਵੀ ਜਿਵੇਂ ਦੂਰੋਂ ਸੰਗਤ ਆਉਂਦੀ ਆ ਹੈ ਨਾ, ਵੀ ਉਹਨਾਂ ਨੂੰ ਜਿਵੇਂ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਹੈ ਨਾ ਵੀ ਜਿਹੜੇ ਉਹੀ ਮਤਲਬ ਦਿਨਾਂ ਦੇ ਵਿੱਚ ਆਉਂਦੇ ਨੇ, ਵੀ ਚਲੋ ਉਹਨਾਂ ਨੂੰ ਮੱਥਾ ਟੇਕ ਲੈਣਾ ਚਾਹੀਦਾ। ਆਪਾਂ ਤਾਂ ਜਿਵੇਂ ਹੁਣ ਲੋਕਲ ਵਾਂਗ ਹੋ ਜਾਂਦੇ ਹੈ ਨਾ, ਨੇੜੇ ਪੈਂਦਾ ਆਪਾਂ ਨੂੰ, ਜ਼ਿਆਦਾ ਦੂਰ ਨਹੀਂ ਹੈਗਾ ਫਤਿਹਗੜ੍ਹ ਸਾਹਿਬ ਦਾ, ਵੀ ਆਪਾਂ ਤਾਂ ਅੱਗੋਂ ਪਿੱਛੋਂ ਵੀ ਜਾਂਦੇ ਰਹਿੰਦੇ ਹਾਂ। ਕਿਉਂਕਿ ਜੀ ਉਹਨਾਂ ਨੂੰ ਫਿਰ ਇਹ ਚੀਜ਼ ਦਾ ਮੌਕਾ ਹੈ ਨਾ ਹੋਣਾ ਚਾਹੀਦਾ ਵੀ ਚਲੋ ਅਗਲੇ ਨੂੰ ਮੱਥਾ ਟੇਕਣ ਦਾ ਮੌਕਾ ਮਿਲਣਾ ਚਾਹੀਦਾ ਹੈ ਨਾ। ਲੋਕ ਇੰਨੀ ਦੂਰੋਂ ਆਉਂਦੇ ਨੇ ਅਤੇ ਇੰਨੀ ਦੇਰ ਬਾਅਦ ਆਉਂਦੇ ਨੇ ਜੀ। ਚਲੋ ਆਪਾਂ ਹੈ ਨਾ ਨੇੜੇ ਨੇੜੇ ਕਰਕੇ ਦੁਬਾਰਾ ਵੀ ਜਾ ਵੀ ਮਤਲਬ ਫਿਰ ਵੀ ਜਾ ਆਉਂਦੇ ਹੁੰਦੇ ਹਾਂ। ਚਲੋ ਪਰਮਾਤਮਾ ਹੈ ਨਾ, ਆਪਾਂ ਤਾਂ ਇਹ ਕਹਿੰਦੇ ਹਾਂ ਜੀ ਸਭ 'ਤੇ ਕਿਰਪਾ ਰੱਖਣ, ਵੀ ਆਪਦੇ ਕਹਿੰਦੇ ਹੁੰਦੇ ਨੇ ਵੀ ਇਹਨਾਂ ਦੇ ਦਰ 'ਤੇ ਵੀ ਉਹੀ ਜਾ ਸਕਦਾ ਜਿਨ੍ਹਾਂ ਨੂੰ ਇਹਨਾਂ ਕੰਨੀਓ ਹੁਕਮ ਆ, ਕਿਉਂਕਿ ਨਹੀਂ ਤਾਂ ਕਹਿੰਦੇ ਹੁੰਦੇ ਨੇ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ ਹੈਗਾ। ਆਪਾਂ ਨੂੰ ਕਾਫੀ ਹਨੇਰਾ ਹੋ ਗਿਆ ਸੀਗਾ ਵਾਪਸ ਆਉਂਦਿਆਂ ਨੂੰ। ਬਸ ਆਉਂਦੇ ਹੀ ਮੰਮੀ ਕਹਿੰਦੇ ਚਲ ਮੈਂ ਵੀ ਇੰਨੇ ਆਟਾ ਗੁੰਨ੍ਹਦੀ ਹਾਂ। ਬਸ ਜੀ ਆਪਾਂ ਆ ਕੇ ਜਦੇ ਫਿਰ ਧਾਰ ਦਾ ਹੋ ਗਿਆ ਸੀਗਾ ਵੀ ਧਾਰ ਚੋਣੀ ਸੀਗੀ। ਫਿਰ ਇਹਦੇ ਪਾਪਾ ਨੇ ਨਾਲ ਲੱਗ ਕੇ ਫਤਿਹ ਦੇਣ ਨੇ ਉਹਨਾਂ ਨੇ ਦਾਣਾ ਦੂਣਾ ਜਿਹਾ ਪਾਉਣਾ ਸੀਗਾ ਪਸ਼ੂਆਂ ਨੂੰ ਉਹ ਹੋਰ, ਕਿਉਂਕਿ ਹੁਣ ਜਿਵੇਂ ਠੰਡ ਆ ਹੈ ਨਾ ਵੀ ਕੱਪੜੇ ਕੁੱਪੜੇ ਜਿਹੇ ਉਹਨਾਂ ਦੇ ਲਾਉਣੇ ਪੈਂਦੇ ਨੇ ਠੰਡ ਕਰਕੇ। ਹੋਰ ਇੱਦਾਂ ਦੇ ਜਿਹੜੇ ਪਸ਼ੂਆਂ ਦੇ ਕੰਮ ਕਰਨ ਵਾਲੇ ਸੀਗੇ ਉਹ ਲੱਗ ਗਏ ਸੀ ਕਰਨ, ਮੈਂ ਨਾਲ ਧਾਰ ਚਵਾ ਕੇ ਫਿਰ ਲੱਗ ਗਈ ਸੀ ਵੀ ਜਿਹੜੇ ਕੱਪੜੇ ਨਾ ਧੋਤੇ ਹੋਏ ਸੀ ਜਿਵੇਂ ਹੁਣ ਮੌਸਮ ਇਹ ਆ ਵੀ ਹੁਣ ਤਾਂ ਵੈਸੇ ਹੀ ਸਿੱਲੇ ਸਿੱਲੇ ਜਿਹੇ ਲੱਗੀ ਜਾਂਦੇ ਨੇ, ਹੈ ਨਾ। ਅੱਜ ਤਾਂ ਵੈਸੇ ਹੀ ਹਨੇਰਾ ਹੋ ਗਿਆ ਸੀ, ਅੱਜ ਤਾਂ ਬਿਲਕੁਲ ਐਂ ਲੱਗਦੇ ਸੀ ਵੀ ਸੁੱਕੇ ਨਹੀਂ ਹੈਗੇ। ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਸ਼ੈੱਡ ਥੱਲੇ ਆ ਤਾਰ, ਉਹਦੇ 'ਤੇ ਹੀ ਪਾ ਦਿੰਦੀ ਹਾਂ। ਮੈਂ ਕਿਹਾ ਹੁਣ ਕਿੱਥੇ ਅੰਦਰ ਇਕੱਠੇ ਕਰਦੀ ਫਿਰੂੰਗੀ ਜੀ, ਤਾਂ ਕਰਕੇ ਮੈਂ ਲੱਗ ਗਈ ਸੀਗੀ ਇੱਥੇ ਉਹ ਕਰਨ। ਚਲੋ ਜੀ, ਆਪਦੇ ਆਪਦੇ ਹੈ ਨਾ ਐਂ ਸੀਗਾ ਵੀ ਸਾਰੇ ਜਣੇ ਫਿਰ ਆਪਦੇ ਆਪਦੇ ਕੰਮਾਂ ਨੂੰ ਬਸ ਲੱਗ ਗਏ, ਵੀ ਫਿਰ ਤਾਂ ਇੰਨਾ ਟਾਈਮ ਵੀ ਨਹੀਂ ਲੱਗਦਾ। ਜਿਵੇਂ ਹੁਣ ਇੱਕ ਜਣੇ ਨੇ ਕਰਨੇ ਹੋਣ ਫਿਰ ਤਾਂ ਉਹ ਚੀਜ਼ ਦੀ ਦਿੱਕਤ ਆਉਂਦੀ ਹੋਈ ਆ, ਹੈ ਨਾ, ਵੀ ਇਕੱਲੇ ਬੰਦੇ ਨੂੰ ਤਾਂ ਟਾਈਮ ਲੱਗ ਜਾਂਦਾ। ਛੁੱਟੀ ਵਾਲੇ ਦਿਨ ਤਾਂ ਜੀ ਵੈਸੇ ਵੀ ਬਹੁਤ ਕੰਮ ਕਾਰ ਹੋ ਜਾਂਦੇ ਨੇ। ਕਹਿੰਦੇ ਛੁੱਟੀ ਵਾਲੇ ਦਿਨ ਤਾਂ ਨਾ ਇਹ ਲੋਟ ਹੀ ਨਹੀਂ ਆਉਂਦੇ ਹੈਗੇ ਕੰਮ ਕਾਰ ਜੇ, ਕਾਫੀ ਬਿਜ਼ੀ ਡੇ ਰਹਿੰਦਾ। ਫਟਾਫਟ ਜੀ ਬਸ ਜਿਹੜੇ ਜਿਹੜੇ ਕੰਮ ਕਾਰ ਕਰਨ ਵਾਲੇ ਸੀ ਉਹ ਕਰਕੇ ਹੁਣ ਖਾਂਦੇ ਹਾਂ ਜੀ, ਰੋਟੀ ਖਾਣ ਲੱਗਦੇ ਹਾਂ, ਨਾਲੇ ਫਿਰ ਹੋਰ ਜਿਹੜੇ ਥੋੜ੍ਹੇ ਬਹੁਤੇ ਰਹਿ ਗਏ ਉਹ ਕਰਦੇ ਹਾਂ ਜੀ। ਬਸ ਜੀ ਹੁਣ ਆਪਾਂ ਕਰਦੇ ਹਾਂ blog the and. Okay bye, ਠੀਕ ਹੈ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਬਲੌਗ ਦੇਖਣ ਲਈ।